ਸਤਿ ਸ਼੍ਰੀ ਅਕਾਲ ਜੀ। ਲਓ ਜੀ ਸੱਜਣੋ, ਇੱਕ ਹੋਰ ਤੁਹਾਡੇ ਵਾਸਤੇ ਲੈ ਕੇ ਆ ਗਏ ਸਵਰਾਜ ਅੱਠ ਸੌ ਪਚਵੰਜਾ ਐਫ ਈ ਤੇ ਇਹਦੇ ਮਾਡਲ ਵੀ ਦੱਸਾਂਗੇ ਤੁਹਾਨੂੰ। ਤੇ ਨਗਦ ਕੈਸ਼ ਨਿਕਲਿਆ ਹੋਇਆ, ਪੀ ਬੀ ਉਨਤਾਲੀ ਪਹਿਲੇ ਨਾਮ ਆ ਜੀ, ਪੰਜਾਬ ਦਾ ਨੰਬਰ ਆ, ਅੱਠ ਸੌ ਪਚਵੰਜਾ ਐਫ ਈ ਤੇ ਸਿਰਫ ਗਿਣਤੀ ਦੇ ਘੰਟੇ ਚੱਲਿਆ ਹੋਇਆ। ਤੁਹਾਨੂੰ ਘੰਟੇ ਵੀ ਦੱਸਾਂਗੇ ਕਿੰਨੇ ਚੱਲਿਆ ਹੋਇਆ। ਸਿਸਟਮ ਵਗੈਰਾ ਐਨ ਪੂਰਾ ਵਧੀਆ ਲੱਗਿਆ ਹੋਇਆ, ਡੈਕ ਵਗੈਰਾ ਕੰਡੀਸ਼ਨ ਪੱਖੋਂ ਵੀ ਐਨ ਟਰੈਕਟਰ ਪੂਰਾ ਵਧੀਆ ਪਿਆ ਹੈਗਾ। ਤੇ ਟਾਇਰ ਆ ਜਿਹੜੇ ਉਹ ਵੀ ਨਵੇਂ ਵੀ ਐਨ ਨਵੇਂ ਪਏ ਨੇ। ਆਹ ਦੇਖੋ ਜੀ, ਇੱਥੋਂ ਵੀ ਐਨ ਨਿਕਲ ਵਗੈਰਾ ਸਾਰੇ ਜਿਹੜੇ ਉਹ ਵੀ ਨਵੇਂ ਪਏ ਨੇ। ਕਿਸੇ ਪਾਸੇ ਵੀ ਸਾਰਾ ਟਰੈਕਟਰ ਨਵਾਂ ਓਰੀਜਨਲ ਪਿਆ। ਆਹ ਦੇਖੋ ਜੀ, ਸਟਿੱਕਰ ਵਗੈਰਾ ਸਾਰੇ ਨਾਲ ਦੇ ਲੱਗੇ ਹੋਏ ਨੇ ਜੀ, ਜਿੰਨੇ ਵੀ ਲੱਗੇ ਨੇ। ਆਹ ਸਟਿੱਕਰ ਵੀ ਸਾਰੇ ਨਾਲ ਦੇ ਨੇ। ਤੇ ਜੇ ਇਹਦੇ ਮਾਡਲ ਦੀ ਗੱਲ ਕਰੀਏ, ਮਾਡਲ ਹੈਗਾ ਗਾ ਇਹ ਦੋ ਹਜ਼ਾਰ ਉੱਨੀ। ਤੇ ਬੈਂਪਰ ਵਗੈਰਾ ਪੂਰਾ ਵਧੀਆ ਲੱਗਿਆ ਹੋਇਆ, ਟਾਇਰ ਵਗੈਰਾ ਜਿਹੜੇ ਵਧੀਆ ਨੇ, ਚਾਰੇ ਟਾਇਰ ਪੂਰੇ ਵਧੀਆ ਲੱਗੇ ਹੋਏ ਨੇ। ਰਿੰਬ ਵਗੈਰਾ ਦਾ ਟਰੈਕਟਰ ਪੂਰਾ ਵਧੀਆ ਸਾਫ਼ ਆ। ਮਗਰਾਟਾਂ ਦੇ ਵਿੱਚ ਵੀ ਐਨ ਪੂਰਾ ਸੀਸੇ ਵਾਂਗੂ ਚਮਕ ਰਿਹਾ ਟਰੈਕਟਰ। ਤੇ ਜੇ ਪਿੱਛੋਂ ਹੁੱਕ ਵਗੈਰਾ ਦੀ ਗੱਲ ਕਰੀਏ ਤੇ ਹੁੱਕ ਵੀ ਐਨ ਪੂਰੀ ਮਜ਼ਬੂਤ ਪਈ ਆ, ਪਿੱਛੋਂ ਵੀ ਕੰਡੀਸ਼ਨ ਪੂਰਾ ਵਧੀਆ ਪਿਆ। ਤੇ ਉਹ ਸਟਿੱਕਰ ਵੀ ਉਹ ਥੋੜ੍ਹਾ ਜਿਹਾ ਲੱਗਿਆ ਹੋਇਆ, ਪਰ ਨਾਲ ਦਾ ਹੀ ਲੱਗਿਆ ਹੋਇਆ ਹੈਗਾ। ਤੇ ਦੋ ਹਜ਼ਾਰ ਉੱਨੀ ਮਾਡਲ ਆ। ਤੇ ਕਿਸੇ ਪਾ ਸਾਰੇ ਪਾਸਿਓਂ ਦੇਖੋ ਜੀ, ਇੱਥੋਂ ਲਿਫਟ ਵਗੈਰਾ ਦਾ ਜਿਹੜਾ ਹੈ ਸਾਰਾ ਲਿਫਟ ਪੰਪ ਵਗੈਰਾ ਸਾਰਾ ਕੁਝ ਸੀਲਡ ਹੈ ਜੀ। ਤੇ ਐਨ ਆਹ ਭੱਠੀ ਦੇਖ ਸਕਦੇ ਹੋ, ਕਿਸੇ ਪਾਸੇ ਵੀ ਸੇਕ ਵਗੈਰਾ ਨਹੀਂ ਲੱਗਿਆ ਹੋਇਆ। ਤੇ ਜਿਨ੍ਹਾਂ ਨੇ ਵੀ ਲੈਣਾ ਸਵਰਾਜ ਅੱਠ ਸੌ ਪਚਵੰਜਾ, ਤੇ ਨੰਬਰ ਆ ਜਿਹੜਾ ਉਹ ਟਾਈਟਲ ਦੇ ਵਿੱਚ ਚੱਲੀ ਜਾਂਦਾ ਹੈਗਾ। ਤੇ ਜਿਨ੍ਹਾਂ ਨੇ ਵੀ ਲੈਣਾ ਸਵਰਾਜ ਅੱਠ ਸੌ ਪਚਵੰਜਾ ਐਫ ਈ, ਤੇ ਕਿਸੇ ਵੀ ਪਾਸੇ ਦੇਖੋ ਪੰਪ ਵਗੈਰਾ ਤੇ ਐਨ ਤੁਸੀਂ ਲੱਗੇ ਹੋਇਆ ਹੈਗਾ। ਆਹ ਸਟਿੱਕਰ ਵੀ ਸੱਜਣੋ ਜਿਹੜੇ ਨਾਲ ਦੇ ਨੇ, ਡੈਕ ਵਗੈਰਾ ਐਨ ਦੇਖੋ ਲੱਗਿਆ ਹੋਇਆ ਹੈਗਾ। ਤੇ ਟਾਇਰ ਵਗੈਰਾ ਐਨ ਪੂਰੇ ਵਧੀਆ ਪਏ ਨੇ। ਤੇ ਇਹ ਸਿਰਫ ਪੰਜ ਸੌ ਕੁਛ ਘੰਟੇ ਚੱਲਿਆ ਹੋਇਆ ਹੈਗਾ। ਤੇ ਜਿਨ੍ਹਾਂ ਨੇ ਵੀ ਲੈਣਾ ਸਵਰਾਜ ਅੱਠ ਸੌ ਪੈਂਤੀ, ਸਵਰਾਜ ਅੱਠ ਸੌ ਪਚਵੰਜਾ ਐਫ ਈ, ਤੇ ਆਹ ਸਟਿੱਕਰ ਦੇਖੋ ਜੀ, ਜਿੰਨੇ ਵੀ ਸਟਿੱਕਰ ਲੱਗੇ ਹੋਏ ਨੇ ਸਾਰੇ ਨਾਲ ਦੇ ਲੱਗੇ ਹੋਏ ਨੇ। ਤੇ ਜਿਨ੍ਹਾਂ ਨੇ ਵੀ ਲੈਣਾ, ਨੰਬਰ ਆ ਜਿਹੜਾ ਬਾਈ ਦਾ ਟਾਈਟਲ ਦੇ ਵਿੱਚ ਚੱਲੀ ਜਾਂਦਾ, ਬਾਈ ਕੁਲਵਿੰਦਰ ਦਾ। ਸੋਮਵਾਰ ਨੂੰ ਇਹ ਟਰੈਕਟਰ ਹੈਗਾ ਸੀ ਮੰਡੀ ਦੇ ਵਿੱਚ। ਤੇ ਉੱਦਾਂ ਇਹ ਬਾਈ ਦਾ ਪਿੰਡ ਹੈਗਾ ਫਰਵਾਹੀ ਤੇ ਜ਼ਿਲ੍ਹਾ ਬਰਨਾਲਾ, ਬਰਨਾਲੇ ਦੇ ਬਿਲਕੁਲ ਨੇੜੇ ਪਿੰਡ ਪੈ ਜਾਂਦਾ ਫਰਵਾਹੀ, ਤੇ ਉੱਥੇ ਬਾਈ ਕੁਲਵਿੰਦਰ ਕੋਲੇ ਆ। ਤੇ ਜਿੰਨੇ ਵੀ ਲੈਣਾ ਗਾ ਸਵਰਾਜ ਅੱਠ ਸੌ ਪਚਵੰਜਾ ਤਾਂ ਕਰ ਲਿਓ ਕੰਟੈਕਟ ਬਾਈ ਨਾਲ, ਤੇ ਆਪਣੇ ਪੇਜ ਨੂੰ ਕਰ ਲਿਓ ਫੋਲੋ। ਤੇ ਪਾਵਰ ਸਟੀਅਰਿੰਗ ਦੇ ਵਿੱਚ ਤੇ ਦੇਖੋ ਜੀ, ਐਨ ਹਿੱਸੇ ਹੁੱਸੇ ਤੇ ਰੰਗ ਜਿਹੜਾ ਸਾਰਾ ਕੁਝ ਨਾਲ ਦੇ ਲੱਗਿਆ ਹੋਇਆ ਹੈਗਾ। ਤੇ ਪੇਜ ਨੂੰ ਕਰ ਲਿਓ ਫੋਲੋ, YouTube channel ਨੂੰ ਕਰ ਲਿਓ ਸਬਸਕ੍ਰਾਈਬ। ਤੇ ਜਿਨ੍ਹਾਂ ਨੇ ਵੀ ਲੈਣਾ ਸਵਰਾਜ ਅੱਠ ਸੌ ਪਚਵੰਜਾ ਤਾਂ ਕਰ ਲਿਓ ਬਾਈ ਨਾਲ ਕਰ ਲਿਓ ਜੀ ਬਾਈ ਨਾਲ ਕੰਟੈਕਟ ਫਿਰ, ਜਿਨ੍ਹਾਂ ਨੇ ਸਵਰਾਜ ਅੱਠ ਸੌ ਪਚਵੰਜਾ ਲੈਣਾ। ਸਿਰਫ ਪੰਜ ਸੌ ਵੀਹ ਘੰਟੇ ਚੱਲਿਆ ਹੋਇਆ ਹੈਗਾ। ਤੇ ਨੰਬਰ ਬਾਈ ਦਾ ਟਾਈਟਲ ਦੇ ਵਿੱਚ ਚੱਲੀ ਜਾਂਦਾ। ਸਿਸਟਮ ਵਗੈਰਾ ਲੱਗਿਆ ਹੋਇਆ, ਛਤਰੀ ਵਗੈਰਾ ਐਨ ਪੂਰੀ ਵਧੀਆ ਲੱਗੀ ਹੋਈ ਹੈ। ਟਾਇਰ ਆ ਜਿਹੜੇ ਚਾਰੇ ਨਾਲ ਦੇ ਨੇ, ਨਵੇਂ ਨੇ, ਤੇ ਬੈਟਰੀ ਵੀ ਐਨ ਪੂਰੀ ਵਧੀਆ ਨਵੀਂ ਆ। ਤੇ ਕਰ ਲਿਓ ਕੰਟੈਕਟ। ਧੰਨਵਾਦ, ਮਿਹਰਬਾਨੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਕਰ ਲਿਓ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ, ਮਿਹਰਬਾਨੀ।